ਅੱਜ ਅਸੀਂ ਗੱਲ ਕਰਾਂਗੇ ਉਸ ਦੁਖਾਂਤ ਦੀ ਜਿਹੜਾ ਦੁਖਾਂਤ ਸ਼ੇਰੇ ਪੰਜਾਬ Maharaja Ranjit Singh ਦੇ ਜਾਣ ਤੋਂ ਬਾਅਦ ਵਿੱਚ ਵਾਪਰਿਆ। ਕਿਵੇਂ ਆਪਣੀਆਂ ਦੀਆਂ ਤਲਵਾਰਾਂ ਆਪਣਿਆਂ ਦੇ ਉੱਪਰ ਚੱਲੀਆਂ, ਕਿਵੇਂ ਲਾਹੌਰ ਦਰਬਾਰ ਸਾਜ਼ਿਸ਼ਾਂ ਦਾ ਸ਼ਿਕਾਰ ਹੋਇਆ, ਕਿਵੇਂ ਖੂਨ ਦੀ ਹੋਲੀ ਖੇਡੀ ਗਈ ਤੇ ਫਿਰ ਬਣਿਆ ਬਣਾਇਆ Khalsa Raj ਜਿਹੜਾ ਉਹ ਸਹਿਜੇ ਸਹਿਜੇ ਕਰਕੇ ਬਿਖਰ ਗਿਆ। ਆਪਾਂ ਇਸ ਨੂੰ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਰੇ ਪੰਜਾਬ Maharaja Ranjit Singh Ji ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ ਇਸ ਸੰਸਾਰ ਤੋਂ ਕੂਚ ਕਰ ਜਾਂਦੇ ਹੈ। ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਪੁੱਤਰ ਸ਼ਹਿਜ਼ਾਦਾ ਖੜਕ ਸਿੰਘ ਨੂੰ ਪੰਜਾਬ ਦਾ ਬਾਦਸ਼ਾਹ ਬਣਾਇਆ ਜਾਂਦਾ ਹੈ। ਉਸ ਵੇਲੇ ਦੇ ਨਾਲ ਉਸੇ ਤਰ੍ਹਾਂ ਹੀ ਪ੍ਰਧਾਨ ਮੰਤਰੀ ਜਿਹੜਾ ਹੈ ਉਹ ਧਿਆਨ ਸਿੰਘ ਡੋਗਰਾ ਬਣਦਾ ਹੈ। ਡੋਗਰਿਆਂ ਦੀ ਤਾਕਤ ਜਿਹੜੀ ਹੈ ਲਾਹੌਰ ਦਰਬਾਰ ਦੇ ਵਿੱਚ ਬਹੁਤ ਜ਼ਿਆਦਾ ਵਧੀ ਹੋਈ ਸੀ ਔਰ ਉਸ ਵੇਲੇ ਦੇ ਨਾਲ ਜਿਹੜੇ ਡੋਗਰੇ ਸੀ ਉਹ ਹਰ ਗੱਲ ਦੇ ਵਿੱਚ ਬਹੁਤ ਜ਼ਿਆਦਾ ਇੰਟਰਫੇਅਰ ਕਰਦੇ ਸੀ, ਜਿਹਦੇ ਤੋਂ ਕੁਝ ਸਿੱਖ ਜਰਨੈਲ ਜਿਹੜੇ ਸਨ ਇਹ ਵੀ ਦੁਖੀ ਸਨ। ਤਾਂ ਜਿਵੇਂ ਹੀ ਸ਼ਹਿਜ਼ਾਦਾ ਖੜਕ ਸਿੰਘ ਨੇ ਪੰਜਾਬ ਦੀ ਕਮਾਨ ਸਾਂਭ ਸਾਂਭੀ ਸੀ ਤਾਂ ਉਹਨੇ ਇਹ ਮਹਿਸੂਸ ਕਰ ਲਿਆ ਸੀ ਕਿ ਇਹ ਜਿਹੜੇ ਡੋਗਰੇ ਆ ਇਹ ਮੈਨੂੰ ਰਾਜ ਨਹੀਂ ਕਰਨ ਦੇਣਗੇ, ਇਹ ਜਾਣ ਬੁੱਝ ਕੇ ਹਰ ਗੱਲ ਦੇ ਵਿੱਚ ਜਿਹੜਾ ਵਾ ਉਹ ਆਪਣੀ ਮਰਜ਼ੀ ਮਨਵਾਉਣ ਦੀ ਕੋਸ਼ਿਸ਼ ਕਰਦੇ ਆ। ਤਾਂ ਉਹਦੇ ਵਾਸਤੇ ਕੀ ਕੀਤਾ ਗਿਆ, ਸ਼ਹਿਜ਼ਾਦਾ ਖੜਕ ਸਿੰਘ ਨੇ ਆਪਣੇ ਸਾਲੇ ਚੇਤ ਸਿੰਘ ਨੂੰ ਆਪਣੇ ਨਾਲ ਜਿਹੜਾ ਸੀ ਉਹ ਸਲਾਹਕਾਰ ਲਾ ਲਿਆ ਸੀ। ਚੇਤ ਸਿੰਘ ਬਾਜਵਾ ਭਾਵੇਂ ਕਿ ਇੱਕ ਸੂਝਵਾਨ ਸਿਆਣਾ ਸੀ ਔਰ ਇਹ ਗੱਲ ਜਿਹੜੀ ਮੁੱਢ ਕਦੀਮਾਂ ਤੋਂ ਹੀ ਚੱਲੀ ਆਉਂਦੀ ਹੈ ਕਿ ਸਿੱਖਾਂ ਦੇ ਕੋਲ ਜੋਸ਼ ਜ਼ਿਆਦਾ ਹੁੰਦਾ ਹੈ ਲੇਕਿਨ ਹੋਸ਼ ਦੀ ਘਾਟ ਹੁੰਦੀ ਹੈ। ਜਿਹੜੇ ਡੋਗਰੇ ਸਨ ਭਾਵੇਂ ਉਹਨਾਂ ਦੇ ਕੋਲ ਜੋਸ਼ ਨਹੀਂ ਸੀ ਹੈਗਾ ਪਰ ਹੋਸ਼ ਬਹੁਤ ਸੀ, ਉਹਨਾਂ ਕੋਲ ਚਲਾਕੀਆਂ ਬਹੁਤ ਸੀ, ਉਹਨਾਂ ਕੋਲ ਉਸ ਵੇਲੇ ਦੇ ਨਾਲ ਸਾਜ਼ਿਸ਼ਾਂ ਘੜਨ ਦਾ ਤਰੀਕਾ ਬਹੁਤ ਸੀ। ਲੇਕਿਨ ਸਿੱਖਾਂ ਦੇ ਕੋਲ ਇਹ ਨਹੀਂ ਸੀ। ਸਿੱਖ ਜਿਹੜੇ ਸਨ ਉਹ ਤਾਂ ਸਾਫ਼ ਦਿਲ ਸੀ, ਜਾਂ ਤੇ ਸਿੱਧਾ ਕਿਸੇ ਦੇ ਨਾਲ ਟੱਕਰ ਲੈਂਦੇ ਆ ਤੇ ਜਾਂ ਫਿਰ ਜਿਹੜਾ ਵਾ ਉਹ ਆਪਣਾ ਕਾਰਜ ਕਰਦੇ, ਆਪਣਾ ਕੰਮ ਕਰਦੇ। ਸਾਜ਼ਿਸ਼ਾਂ ਸਿੱਖਾਂ ਨੂੰ ਨਹੀਂ ਕਰਨੀਆਂ ਆਉਂਦੀਆਂ, ਡੋਗਰਿਆਂ ਨੂੰ ਸਾਜ਼ਿਸ਼ਾਂ ਕਰਨੀਆਂ ਆਉਂਦੀਆਂ ਸੀ। ਜਾਂ ਚੇਤ ਸਿੰਘ ਬਾਜਵੇ ਨੇ ਜਿਹੜਾ ਸੀ ਉਹ ਜਦੋਂ ਹੀ ਕਮਾਨ ਸਾਂਭੀ ਤੇ ਉਹਨੇ ਡੋਗਰਿਆਂ ਦੇ ਉੱਪਰ ਬਹੁਤ ਜ਼ਿਆਦੀਆਂ ਪਾਬੰਦੀਆਂ ਲਾਤੀਆਂ ਕਿ ਜਿਹੜੇ ਡੋਗਰੇ ਆ ਇਹ ਸ਼ਾਹੀ ਮਹਿਲ ਦੇ ਵਿੱਚ ਜਿਹੜਾ ਵਾ ਉਹ ਨਹੀਂ ਵੜ ਸਕਣਗੇ। ਹੁਣ ਜਦੋਂ ਡੋਗਰੇ ਜਿਨ੍ਹਾਂ ਦੇ ਹੱਥ ਵਿੱਚ ਸਾਰੀ ਲਾਹੌਰ ਦਰਬਾਰ ਦੀ ਤਾਕਤ ਸੀ, ਇੱਕਦਮ ਜਦੋਂ ਉਹਨਾਂ ਦੀ ਤਾਕਤ ਘਟ ਜਾਂਦੀ ਹੈ ਤੇ ਡੋਗਰੇ ਜਿਹੜੇ ਇਸ ਤੇ ਕਲਪ ਜਾਂਦੇ ਆ। ਧਿਆਨ ਸਿੰਘ ਡੋਗਰੇ ਨੇ ਜਿਹੜਾ ਸੀ ਉਸ ਵੇਲੇ ਦੇ ਨਾਲ ਮੀਟਿੰਗ ਕੀਤੀ, ਮੀਟਿੰਗ ਕਰਕੇ ਇੱਕ ਚਾਲ ਚੱਲੀ। ਚਾਲ ਕਿਹੜੀ ਚੱਲਦਾ ਹੈ ਕਿ ਉਸ ਵੇਲੇ ਦੇ ਨਾਲ ਖੜਕ ਸਿੰਘ ਦੇ ਪੁੱਤਰ ਮਹਾਰਾਜਾ ਨੌ ਨਿਹਾਲ ਸਿੰਘ ਜਿਹੜਾ ਇੱਕ ਹੋਣਹਾਰ ਨੌਜਵਾਨ ਸੀ ਔਰ ਸ਼ੇਰੇ ਪੰਜਾਬ ਦਾ ਇਹ ਉਹ ਪੋਤਰਾ ਸੀ ਜਿਹਦਾ ਵਿਆਹ ਬੜੀ ਸ਼ਾਨੋ ਸ਼ੌਕਤ ਦੇ ਨਾਲ ਕੀਤਾ ਗਿਆ ਸੀ।
ਉਸ ਵੇਲੇ ਦੇ ਨਾਲ ਡੋਗਰਿਆਂ ਨੇ ਨਕਲੀ ਚਿੱਠੀਆਂ ਤਿਆਰ ਕੀਤੀਆਂ। ਚਿੱਠੀਆਂ ਤਿਆਰ ਕਰਕੇ ਜਾ ਕੇ ਨੌ ਨਿਹਾਲ ਸਿੰਘ ਨੂੰ ਵਿਖਾਈਆਂ ਵੀ ਵੇਖ, ਤੇਰਾ ਪਿਤਾ ਜਿਹੜਾ ਖੜਕ ਸਿੰਘ ਹੈ, ਇਹ ਅੰਗਰੇਜ਼ਾਂ ਦੇ ਨਾਲ ਚਿੱਠੀ ਪੱਤਰ ਕਰਦਾ ਹੈ ਔਰ ਇਹ ਪੰਜਾਬ ਦਾ ਰਾਜ ਜਿਹੜਾ ਉਹ ਅੰਗਰੇਜ਼ਾਂ ਨੂੰ ਵੇਚਣਾ ਚਾਹੁੰਦਾ ਹੈ। ਹੁਣ ਇਹ ਗੱਲ ਕੌਣ ਬਰਦਾਸ਼ਤ ਕਰ ਸਕਦਾ ਸੀ ਕਿ ਪੰਜਾਬ ਦਾ ਰਾਜ ਜਿਹੜਾ ਉਹ ਅੰਗਰੇਜ਼ਾਂ ਨੂੰ ਵੇਚਿਆ ਜਾਵੇ? ਨੌ ਨਿਹਾਲ ਸਿੰਘ ਜਿਹੜਾ ਸੀ ਉਹ ਉਹਨਾਂ ਦੀ ਗੱਲ ਦੇ ਉੱਪਰ ਯਕੀਨ ਕਰ ਜਾਂਦਾ ਹੈ। ਇੱਦਾਂ ਹੀ ਜਿਹੜਾ ਇਹ ਫਿਰ ਚੰਦ ਕੌਰ ਨੂੰ ਵੀ ਜਿਹੜਾ ਉਹ ਮਗਰ ਲਾ ਲਿਆ ਜਾਂਦਾ ਹੈ। ਤਾਂ ਇਸ ਝਾਂਸੇ ਦੇ ਵਿੱਚ ਆਣ ਕੇ ਚੰਦ ਕੌਰ ਤੇ ਮਹਾਰਾਜਾ ਨੌ ਨਿਹਾਲ ਸਿੰਘ ਜਿਹੜਾ ਉਹ ਡੋਗਰਿਆਂ ਨਾਲ ਰਲ ਜਾਂਦੇ ਆ। ਮਨਾਇਆ ਜਾਂਦਾ ਹੈ ਮਹਾਰਾਣੀ ਚੰਦ ਕੌਰ ਨੂੰ ਕਿ ਤੇਰੇ ਪਤੀ ਨੂੰ ਤਖਤ ਤੋਂ ਲਾਹ ਕੇ ਤੇਰੇ ਪੁੱਤਰ ਨੂੰ ਜਿਹੜਾ ਉਹ ਰਾਜ ਤਖਤ ਤੇ ਬਿਠਾ ਦਈਏ। ਤਾਂ ਹੁਣ ਉਹ ਇੱਕ ਇਸਤਰੀ ਸੀ, ਉਹਨੇ ਸੋਚਿਆ ਕਿ ਪਤੀ ਵੀ ਹੋਇਆ, ਪੁੱਤਰ ਵੀ ਹੋਇਆ, ਚੱਲ ਜੇ ਮੇਰਾ ਪਤੀ ਨਹੀਂ ਰਾਜ ਤੇ ਤੇ ਪੁੱਤਰ ਰਾਜ ਤੇ ਬੈਠ ਜਾਵੇਗਾ। ਇਸ ਕਰਕੇ ਇਸ ਗੱਲ ਦੇ ਉੱਪਰ ਵਿਚਾਰ ਕਰਕੇ ਮਹਾਰਾਣੀ ਚੰਦ ਕੌਰ ਨੇ ਹਾਮੀ ਭਰ ਦਿੱਤੀ। ਫਿਰ ਇੱਕ ਰਾਤ ਜਦੋਂ ਡੋਗਰੇ ਜਿਹੜੇ ਸਨ ਆਪਣੀ ਫੌਜ ਨੂੰ ਨਾਲ ਲੈ ਕੇ ਰਾਜ ਮਹਿਲ ਦੇ ਉੱਪਰ ਜਿਹੜਾ ਵਾ ਹਮਲਾ ਕਰ ਦਿੰਦੇ ਆ। ਹੁਣ ਅਗਲੇ ਬੰਨਿਓ ਕਿਸੇ ਸਿਪਾਹੀ ਨੇ ਇਤਰਾਜ਼ ਵੀ ਨਾ ਕੀਤਾ, ਕਰਦੇ ਵੀ ਕਿਉਂ, ਕਿਉਂਕਿ ਨੌ ਨਿਹਾਲ ਸਿੰਘ ਨਾਲ ਹੈ, ਮਹਾਰਾਣੀ ਚੰਦ ਕੌਰ ਨਾਲ ਹੈ। ਉਹਨਾਂ ਨੇ ਆਣ ਕੇ ਮਹਾਰਾਜਾ ਖੜਕ ਸਿੰਘ ਦੇ ਕਮਰੇ ਦੇ ਵਿੱਚ ਤਾਂ ਚੇਤ ਸਿੰਘ ਬਾਜਵੇ ਨੂੰ ਲੱਭ ਕੇ ਜਿਹੜਾ ਸੀ ਉਹ ਕਤਲ ਕਰ ਦਿੱਤਾ ਔਰ ਇਹਦੇ ਨਾਲ ਨਾਲ ਮਹਾਰਾਜਾ ਖੜਕ ਸਿੰਘ ਨੂੰ ਜਿਹੜਾ ਸੀ ਉਹ ਕੈਦ ਕਰ ਲਿਆ। ਜੇ ਉੱਥੇ ਨੌ ਨਿਹਾਲ ਸਿੰਘ ਤੇ ਚੰਦ ਕੌਰ ਨਾ ਹੁੰਦੇ ਤਾਂ ਹੋ ਸਕਦਾ ਡੋਗਰੇ ਜਿਹੜੇ ਉਹ ਮਹਾਰਾਜਾ ਖੜਕ ਸਿੰਘ ਨੂੰ ਵੀ ਕਤਲ ਕਰ ਦਿੰਦੇ, ਪਰ ਮਹਾਰਾਜਾ ਖੜਕ ਸਿੰਘ ਨੂੰ ਗ੍ਰਿਫਤਾਰ ਕਰਕੇ ਕਿਲ੍ਹੇ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਫਿਰ ਅਗਲੇ ਦਿਨ ਬਾਦਸ਼ਾਹ ਬਣਾਇਆ ਜਾਂਦਾ ਹੈ ਕੰਵਰ ਨੌ ਨਿਹਾਲ ਸਿੰਘ ਨੂੰ। ਮਹਾਰਾਜਾ ਕੰਵਰ ਨੌ ਨਿਹਾਲ ਸਿੰਘ ਚੜ੍ਹਦੀ ਜਵਾਨੀ ਪੰਜਾਬ ਦਾ ਨੌਜਵਾਨ ਤੇ ਉਹ ਬਾਦਸ਼ਾਹ ਬਣ ਜਾਂਦਾ ਹੈ। ਤਾਂ ਫਿਰ ਦੂਸਰੇ ਪਾਸੇ ਕੈਦ ਦੇ ਵਿੱਚ ਮਹਾਰਾਜਾ ਖੜਕ ਸਿੰਘ ਨੂੰ ਥੋੜ੍ਹਾ ਥੋੜ੍ਹਾ ਜ਼ਹਿਰ ਦਿੱਤਾ ਜਾਂਦਾ ਹੈ। ਤਾਂ ਸਹਿਜੇ ਸਹਿਜੇ ਜ਼ਹਿਰ ਦੇਣ ਤੋਂ ਬਾਅਦ ਫਿਰ ਆਖਰਕਾਰ ਜਿਹੜਾ ਮਹਾਰਾਜਾ ਖੜਕ ਸਿੰਘ ਉਹ ਚੜ੍ਹਾਈ ਕਰ ਜਾਂਦੇ ਹੈ। ਇੱਧਰ ਨੌ ਨਿਹਾਲ ਸਿੰਘ ਜਿਹੜਾ ਸੀ ਇਹ ਵੀ ਬੜੀ ਛੇਤੀ ਦੇ ਨਾਲ ਸਮਝ ਗਿਆ ਵੀ ਡੋਗਰੇ ਜਿਹੜੇ ਆ ਇਹ ਚਾਲਾਂ ਚੱਲਦੇ ਆ, ਇਹਨਾਂ ਨੇ ਮੈਨੂੰ ਰਾਜ ਨਹੀਂ ਕਰਨ ਦੇਣਾ। ਤਾਂ ਨੌ ਨਿਹਾਲ ਸਿੰਘ ਨੇ ਵੀ ਸਹਿਜੇ ਸਹਿਜੇ ਜਿਹੜਾ ਸੀ ਉਹ ਡੋਗਰਿਆਂ ਨੂੰ ਪਿੱਛੇ ਹਟਾਉਣਾ ਸ਼ੁਰੂ ਕਰਤਾ। ਹੋਰ ਜਿਹੜੇ ਸਿੱਖ ਜਰਨੈਲ ਸਨ, ਸਿੱਖ ਯੋਧੇ ਸੀ, ਉਹਨਾਂ ਨੂੰ ਜਿਹੜਾ ਸੀ ਆਪਣੇ ਦਰਬਾਰ ਦੇ ਵਿੱਚ ਵਧੇਰੇ ਮਹੱਤਤਾ ਦੇਣੀ ਜਿਹੜੀ ਉਹ ਸ਼ੁਰੂ ਕਰਤੀ ਸੀ। ਹੁਣ ਡੋਗਰਿਆਂ ਦੀ ਅੱਖ ਦੇ ਵਿੱਚ ਨੌ ਨਿਹਾਲ ਸਿੰਘ ਵੀ ਰੜਕਣ ਲੱਗ ਗਿਆ। ਡੋਗਰੇ ਤਾਂ ਸੋਚਦੇ ਸੀ ਇਹ ਤੇ ਜਵਾਕ ਹੈ, ਇਹਨੂੰ ਅਸੀਂ ਆਪਣੀ ਮਰਜ਼ੀ ਨਾਲ ਚਲਾਵਾਂਗੇ, ਪਰ ਉਹ ਇੱਕ ਹੋਣਹਾਰ ਨੌਜਵਾਨ ਜਿਹੜਾ ਸੀ ਉਹ ਡੋਗਰਿਆਂ ਦੇ ਕਹਿਣੇ ਤੋਂ ਬਾਹਰ ਹੋ ਜਾਂਦਾ ਹੈ। ਤਾਂ ਫਿਰ ਉਸ ਵੇਲੇ ਦੇ ਨਾਲ ਹੁਣ ਡੋਗਰੇ ਨੌ ਨਿਹਾਲ ਸਿੰਘ ਨੂੰ ਵੀ ਆਪਣੇ ਰਸਤੇ ਦੇ ਵਿੱਚੋਂ ਹਟਾਉਣਾ ਚਾਹੁੰਦੇ ਸਨ। ਤਾਂ ਫਿਰ ਜਿਸ ਵੇਲੇ ਦੇ ਨਾਲ ਮਹਾਰਾਜਾ ਖੜਕ ਸਿੰਘ ਜੀ ਅਕਾਲ ਚਲਾਣਾ ਕਰ ਜਾਂਦੇ ਹੈ, ਉਹਨਾਂ ਦੇ ਸੰਸਕਾਰ ਦਾ ਪ੍ਰਬੰਧ ਕੀਤਾ ਜਾਂਦਾ ਹੈ। ਜਦੋਂ ਉਹਨਾਂ ਦਾ ਸੰਸਕਾਰ ਕਰਕੇ ਵਾਪਸ ਆ ਰਹੇ ਸਨ ਤੇ ਉਦੋਂ ਹੀ ਡੋਗਰਿਆਂ ਨੇ ਇੱਕ ਸਾਜ਼ਿਸ਼ ਹੋਰ ਘੜੀ ਹੋਈ ਸੀ।
ਜਿਸ ਵੇਲੇ ਦੇ ਨਾਲ ਲਾਹੌਰ ਦੇ ਅੰਦਰ ਦਾਖਲ ਹੋਣ ਲੱਗੇ ਤੇ ਜਿਹੜੀ ਉੱਥੇ ਡਿਉਢੀ ਸੀ, ਡਿਉਢੀ ਦੇ ਉੱਪਰ ਛੱਜੇ ਦੇ ਉੱਪਰ ਬੰਬ ਫਿੱਟ ਕੀਤਾ ਹੋਇਆ ਸੀ ਵੀ ਇਹ ਛੱਜਾ ਸੁੱਟ ਕੇ ਤੇ ਇਹਦੇ ਥੱਲੇ ਦੇ ਕੇ ਨੌ ਨਿਹਾਲ ਸਿੰਘ ਨੂੰ ਖਤਮ ਕਰ ਦਿੱਤਾ ਜਾਏਗਾ। ਹੁਣ ਜਦੋਂ ਡੋਗਰੇ ਇੱਕ ਦੂਜੇ ਦੇ ਨਾਲ ਅੱਖਾਂ ਦੇ ਨਾਲ ਇਸ਼ਾਰੇ ਕਰ ਰਹੇ ਸੀ ਤੇ ਉਹ ਮਹਾਰਾਜਾ ਨੌ ਨਿਹਾਲ ਸਿੰਘ ਜਿਹੜਾ ਸੀ ਇਹ ਗੱਲ ਨੂੰ ਸਮਝ ਗਿਆ ਵੀ ਡੋਗਰੇ ਜਿਹੜੇ ਕੋਈ ਸਾਜ਼ਿਸ਼ ਕਰਦੇ ਪਏ ਆ। ਉਸੇ ਵੇਲੇ ਦੇ ਨਾਲ ਮਹਾਰਾਜਾ ਨੌ ਨਿਹਾਲ ਸਿੰਘ ਨੇ ਜਿਹੜਾ ਸੀ ਡੋਗਰੇ ਦੇ ਪੁੱਤਰ ਦਾ ਹੱਥ ਫੜ ਲਿਆ। ਹੁਣ ਜਦੋਂ ਉਹ ਬਿਲਕੁਲ ਨਾਲ ਨਾਲ ਡੋਗਰੇ ਦਾ ਪੁੱਤਰ ਆ ਰਿਹਾ ਹੈ, ਉਹ ਹੱਥ ਛਡਾਉਣ ਦੀ ਕੋਸ਼ਿਸ਼ ਵੀ ਕਰਦਾ ਹੈ, ਪਰ ਮਹਾਰਾਜਾ ਸਾਹਿਬ ਜਿਹੜੇ ਸਨ ਉਹਦਾ ਹੱਥ ਨਹੀਂ ਛੱਡਦੇ। ਤਾਂ ਜਦੋਂ ਡੋਗਰੇ ਨੇ ਦੇਖਿਆ ਵੀ ਜੇ ਹੁਣ ਛੱਜਾ ਸੁੱਟਿਆ ਤਾਂ ਨਾਲ ਪੁੱਤਰ ਵੀ ਮਰਨਾ ਹੈ, ਉਹ ਕਹਿੰਦੇ ਕੋਈ ਗੱਲ ਨਹੀਂ, ਮਰਦਾ ਤੇ ਮਰ ਜਾਏ। ਪਰ ਉਸ ਵੇਲੇ ਦੇ ਨਾਲ ਜਦੋਂ ਮਹਾਰਾਜਾ ਸਾਹਿਬ ਜਿਹੜੇ ਛੱਜੇ ਦੇ ਥੱਲੇ ਆਉਂਦੇ ਆ, ਉਤੋਂ ਬੰਬ ਚਲਾ ਕੇ ਛੱਜਾ ਸੁੱਟਿਆ ਜਾਂਦਾ ਹੈ ਤੇ ਉਹ ਨੌ ਨਿਹਾਲ ਸਿੰਘ ਦੇ ਉੱਪਰ ਡਿੱਗਦਾ ਹੈ। ਇਹਦੇ ਨਾਲ ਜਿਹੜਾ ਸੀ ਮੀਆਂ ਊਧਮ ਸਿੰਘ ਜਿਹੜਾ ਡੋਗਰਿਆਂ ਦਾ ਪੁੱਤਰ ਸੀ ਉਹ ਵੀ ਮਾਰਿਆ ਜਾਂਦਾ ਹੈ ਤੇ ਨੌ ਨਿਹਾਲ ਜ਼ਖਮੀ ਹੋ ਜਾਂਦਾ ਹੈ। ਜ਼ਖਮੀ ਪਏ ਨੌ ਨਿਹਾਲ ਸਿੰਘ ਨੂੰ ਇੱਕ ਜਿਹੜਾ ਸੀ ਪਾਲਕੀ 'ਚ ਪਾ ਕੇ ਇੱਕ ਮਹਿਲ ਦੇ ਵਿੱਚ ਖੜਿਆ ਜਾਂਦਾ ਹੈ। ਜਦੋਂ ਇਸ ਗੱਲ ਦਾ ਪਤਾ ਸਿੱਖ ਜਰਨੈਲਾਂ ਨੂੰ ਲੱਗਦਾ ਹੈ, ਮਹਾਰਾਣੀ ਚੰਦ ਕੌਰ ਨੂੰ ਲੱਗਦਾ ਹੈ, ਨੌ ਨਿਹਾਲ ਸਿੰਘ ਦੀ ਪਤਨੀ ਨਾਨਕੀ ਨੂੰ ਲੱਗਦਾ ਹੈ, ਉਹ ਦੌੜੇ ਆਉਂਦੇ ਆ, ਮਹਿਲ ਦੇ ਬਾਹਰ ਆਣ ਕੇ ਟੱਕਰਾਂ ਮਾਰਦੇ ਆ ਕਿ ਜਿਹੜਾ ਵਾ ਉਹ ਦਰਵਾਜ਼ਾ ਖੋਲ੍ਹਿਆ ਜਾਏ। ਪਰ ਕੌਣ ਜਾਣਦਾ ਸੀ ਕਿਹਨੇ ਦਰਵਾਜ਼ਾ ਖੋਲ੍ਹਣਾ ਸੀ? ਕਿਸੇ ਨੇ ਦਰਵਾਜ਼ਾ ਨਾ ਖੋਲ੍ਹਿਆ। ਡੋਗਰਿਆਂ ਨੇ ਅੱਗੇ ਕਿਸੇ ਨੂੰ ਨਾ ਜਾਣ ਦਿੱਤਾ। ਉਸ ਮਹਿਲ ਦੇ ਅੰਦਰ ਜਿਹੜਾ ਸੀ ਫਿਰ ਸਿਰ ਦੇ ਵਿੱਚ ਪੱਥਰ ਮਾਰ-ਮਾਰ ਕੇ ਜਿਹੜਾ ਸੀ ਨੌ ਨਿਹਾਲ ਸਿੰਘ ਨੂੰ ਖਤਮ ਕਰ ਦਿੱਤਾ ਗਿਆ। ਉਸ ਵੇਲੇ ਦੇ ਨਾਲ ਨੌ ਨਿਹਾਲ ਨੂੰ ਜਦੋਂ ਹੋਸ਼ ਆਉਂਦੀ ਹੈ ਤੇ ਉਹ ਪਾਣੀ ਦੀ ਮੰਗ ਕਰਦਾ ਹੈ, ਕਹਿੰਦਾ ਪਾਣੀ, ਤੇ ਅੱਗੇ ਖੜਾ ਧਿਆਨ ਸਿੰਘ ਡੋਗਰਾ ਕਹਿੰਦਾ ਹੈ ਪਾਣੀ। ਤਾਂ ਉਹਨੇ ਕਿਹਾ ਕਿ ਦੇਖ ਚਾਚਾ, ਮੈਨੂੰ ਮੇਰੀ ਮਾਂ ਦੇ ਕੋਲ ਪਹੁੰਚਾ ਦੇ। ਤਾਂ ਡੋਗਰਾ ਕਹਿੰਦਾ ਮਾਂ ਕੋਲ ਨਹੀਂ, ਤੈਨੂੰ ਤੇਰੇ ਪਿਓ ਕੋਲ ਪਹੁੰਚਾ ਦਿੰਦੇ ਆ। ਤਾਂ ਇਸ ਤਰ੍ਹਾਂ ਦੇ ਨਾਲ ਨੌ ਨਿਹਾਲ ਜਾਣ ਗਿਆ ਕਿ ਜਿਹੜਾ ਪਹਿਲਾਂ ਮੇਰੇ ਪਿਤਾ ਤੇ ਪੁੱਤਰ ਵਿੱਚ ਫਿੱਕ ਪਾਈ ਹੈ ਉਹ ਵੀ ਡੋਗਰਿਆਂ ਨੇ ਪਾਈ ਸੀ। ਤਾਂ ਫਿਰ ਇੱਦਾਂ ਸਿਰ ਵਿੱਚ ਪੱਥਰ ਮਾਰ ਕੇ ਨੌ ਨਿਹਾਲ ਸਿੰਘ ਨੂੰ ਖਤਮ ਕਰ ਦਿੱਤਾ ਜਾਂਦਾ। ਭਾਵੇਂ ਕਿ ਨੌ ਨਿਹਾਲ ਨੇ ਬਹੁਤ ਤਰਲੇ ਲਏ, ਮੈਂ ਤੁਹਾਨੂੰ ਕੁਛ ਨਹੀਂ ਕਵਾਂਗਾ, ਮੈਂ ਸਾਰਾ ਰਾਜ ਵੀ ਤੁਹਾਨੂੰ ਲਿਖ ਕੇ ਦੇ ਦਿੰਦਾ, ਪਰ ਮੇਰੀ ਜਾਨ ਬਖਸ਼ ਦਿਓ। ਪਰ ਕਿਹਨੇ ਬਖਸ਼ਣੀ ਸੀ? ਹੋਣੀ ਸਿਰ ਦੇ ਉੱਪਰ ਖੜੀ ਹੱਸਦੀ ਪਈ ਸੀ। ਹੈਰਾਨੀ ਦੀ ਗੱਲ ਸੀ, ਇੱਕ ਦਿਨ ਪਿਤਾ ਅਕਾਲ ਚਲਾਣਾ ਕੀਤਾ ਹੈ, ਅਗਲੇ ਦਿਨ ਪੁੱਤਰ ਦਾ ਕਤਲ ਹੁੰਦਾ ਪਿਆ ਸੀ। ਇੱਕ ਪਾਸੇ ਅਜੇ ਪਿਓ ਦਾ ਸਿਵਾ ਠੰਡਾ ਵੀ ਨਹੀਂ ਸੀ ਹੋਇਆ ਤੇ ਇੱਧਰ ਨੌ ਨਿਹਾਲ ਸਿੰਘ ਜਿਹੜਾ ਸੀ ਉਹ ਮਾਰ ਦਿੱਤਾ ਗਿਆ ਸੀ। ਇਸ ਤਰ੍ਹਾਂ ਦੇ ਨਾਲ ਜਦੋਂ ਨੌ ਨਿਹਾਲ ਸਿੰਘ ਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਫਿਰ ਤਖਤ ਤੇ ਬੈਠਦੀ ਹੈ ਮਹਾਰਾਣੀ ਚੰਦ ਕੌਰ। ਇਹ ਵਿਚਾਰ ਸੀ ਉਸ ਵੇਲੇ ਦੇ ਨਾਲ ਕਿ ਨੌ ਨਿਹਾਲ ਸਿੰਘ ਦੀ ਪਤਨੀ ਜਿਹੜੀ ਨਾਨਕੀ ਹੈ ਉਹਦੇ ਘਰ ਜਿਹੜਾ ਵਾ ਜਦੋਂ ਬੱਚੇ ਦਾ ਜਨਮ ਹੋਏਗਾ, ਜੇ ਉਹ ਪੁੱਤਰ ਹੋਇਆ ਤੇ ਉਹਨੂੰ ਰਾਜ ਤਖਤ ਤੇ ਬਿਠਾਇਆ ਜਾਵੇਗਾ। ਪਰ ਡੋਗਰਿਆਂ ਨੇ ਸਾਜ਼ਿਸ਼ ਕਰਕੇ ਉਹਨੂੰ ਜਨਮ ਤੋਂ ਪਹਿਲਾਂ ਹੀ ਜਿਹੜਾ ਸੀ ਉਹ ਖਤਮ ਕਰਤਾ ਸੀ। ਕੁਝ ਇਤਿਹਾਸਕਾਰ ਕਹਿੰਦੇ ਕਿ ਉਹਦੇ ਘਰ ਇੱਕ ਮਰੀ ਹੋਈ ਧੀ ਪੈਦਾ ਹੋਈ ਸੀ। ਕੁਝ ਵੀ ਹੋਵੇ, ਉਹ ਉਹ ਜਿਹੜੀ ਨਾਨਕੀ ਸੀ ਉਹਦਾ ਗਰਭਘਾਤ ਜਿਹੜਾ ਉਹ ਕਰ ਦਿੱਤਾ ਗਿਆ ਸੀ। ਇਹ ਨਾਨਕੀ ਸ਼ਾਮ ਸਿੰਘ ਅਟਾਰੀ ਵਾਲਿਆਂ ਦੀ ਪੁੱਤਰੀ ਸੀ। ਤਾਂ ਫਿਰ ਮਹਾਰਾਣੀ ਚੰਦ ਕੌਰ ਤਖਤ ਤੇ ਬੈਠਦੀ ਹੈ।
ਦੂਜੇ ਪਾਸੇ ਡੋਗਰਿਆਂ ਨੇ ਜਿਹੜਾ ਸੀ ਉਹ ਮਹਾਰਾਜਾ ਸ਼ੇਰ ਸਿੰਘ ਨੂੰ ਚਿੱਠੀ ਲਿਖ ਕੇ ਸੱਦਿਆ ਕਿ ਤੂੰ ਲਾਹੌਰ ਦੇ ਉੱਪਰ ਹਮਲਾ ਕਰ। ਮਹਾਰਾਜਾ ਸ਼ੇਰ ਸਿੰਘ ਜਿਹੜੇ ਸਨ ਉਹ ਲਾਹੌਰ ਦੇ ਉੱਪਰ ਹਮਲਾ ਕਰਦੇ ਆ, ਤਾਂ ਕੁਝ ਝੜਫ ਤੋਂ ਬਾਅਦ ਜਿਹੜਾ ਸੀ ਮਹਾਰਾਣੀ ਚੰਦ ਕੌਰ ਮੰਨ ਜਾਂਦੀ ਹੈ। ਜਿਹੜਾ ਲਾਹੌਰ ਦਾ ਕਿਲ੍ਹਾ ਹੈ ਉਹ ਮਹਾਰਾਜਾ ਸ਼ੇਰ ਸਿੰਘ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਤਾਂ ਉੱਥੇ ਇਹ ਵੀ ਪ੍ਰਸਤਾਵ ਰੱਖਿਆ ਜਾਂਦਾ ਹੈ ਕਿ ਮਹਾਰਾਣੀ ਚੰਦ ਕੌਰ ਜਿਹੜੀ ਆ ਉਹ ਸ਼ੇਰ ਸਿੰਘ ਦੇ ਨਾਲ ਵਿਆਹ ਕਰਾ ਲਵੇ। ਤਾਂ ਇਹਦੇ ਉੱਪਰ ਕੁਝ ਵਿਚਾਰ ਵੀ ਹੁੰਦੀ ਹੈ। ਤਾਂ ਇਸ ਰਾਤ ਜਦੋਂ ਅਜੇ ਮਹਾਰਾਜਾ ਸ਼ੇਰ ਸਿੰਘ ਨੇ ਬਾਦਸ਼ਾਹ ਬਣਨਾ ਹੈ, ਤਾਂ ਡੋਗਰੇ ਜਿਹੜੇ ਸਨ ਜਿੰਨਾ ਲਾਹੌਰ ਦਰਬਾਰ ਦਾ ਖਜ਼ਾਨਾ ਹੈ ਉਹ ਸਾਰਾ ਇਕੱਠਾ ਕਰਕੇ ਲੈ ਕੇ ਜੰਮੂ ਨੂੰ ਦੌੜ ਜਾਂਦੇ ਆ। ਖਜ਼ਾਨਾ ਖਾਲੀ ਹੋ ਜਾਂਦਾ ਹੈ ਤੇ ਸ਼ੇਰ ਸਿੰਘ ਪੰਜਾਬ ਦਾ ਬਾਦਸ਼ਾਹ ਬਣਦਾ ਹੈ। ਤਾਂ ਉਸ ਵੇਲੇ ਸ਼ੇਰ ਸਿੰਘ ਜਿਹੜਾ ਸੀ ਉਹ ਵੀ ਇੱਕ ਕਾਬਲ ਸੀ, ਲੇਕਿਨ ਡੋਗਰਿਆਂ ਨੇ ਉਹਨੂੰ ਬਹੁਤ ਜ਼ਿਆਦਾ ਬਦਨਾਮ ਕੀਤਾ ਹੋਇਆ ਸੀ। ਜਦੋਂ ਸ਼ੇਰ ਸਿੰਘ ਆਪਣੇ ਰਾਜ ਨੂੰ ਚਲਾਉਂਦਾ ਏ ਤਾਂ ਉਹਨੇ ਵੀ ਦੇਖਿਆ ਵੀ ਡੋਗਰੇ ਜਿਹੜੇ ਆ ਇਹ ਮੈਨੂੰ ਚੱਲਣ ਨਹੀਂ ਦੇਣਗੇ। ਇਹਦੇ ਵਾਸਤੇ ਉਹਨੇ ਆਪਣੇ ਸ਼ਰੀਕੇ ਬਰਾਦਰੀ ਦੇ ਵਿੱਚੋਂ ਸੰਧਾਵਾਲੀਏ ਸਰਦਾਰ ਜਿਹੜੇ ਸਨ ਉਹਨਾਂ ਨੂੰ ਆਪਣੇ ਰਾਜ ਵਿੱਚ ਸ਼ਾਮਲ ਕਰ ਲਿਆ। ਜਿਹੜੇ ਸੰਧਾਵਾਲੀਏ ਕੁਝ ਸਨ ਪਹਿਲਾਂ ਤੋਂ ਕੈਦ ਕੀਤੇ ਹੋਏ ਸੀ, ਉਹਨਾਂ ਨੂੰ ਛੱਡ ਦਿੱਤਾ ਗਿਆ। ਤਾਂ ਉਸ ਵੇਲੇ ਦੇ ਨਾਲ ਮਹਾਰਾਜਾ ਸ਼ੇਰ ਸਿੰਘ ਨੇ ਤੇ ਸੰਧਾਵਾਲੀਆਂ ਨੂੰ ਨੇੜੇ ਲਾ ਲਿਆ, ਪਰ ਉਹਨਾਂ ਨੇ ਆਪਣੇ ਮਨ ਵਿੱਚੋਂ ਜ਼ਹਿਰ ਜਿਹੜਾ ਸੀ ਉਹ ਨਹੀਂ ਛੱਡਿਆ। ਉਹਨਾਂ ਨੇ ਇੱਕ ਪਾਸੇ ਮਹਾਰਾਜਾ ਸ਼ੇਰ ਸਿੰਘ ਨੂੰ ਕਿਹਾ ਵੀ ਸ਼ੇਰ ਸਿੰਘ, ਇਹ ਧਿਆਨ ਸਿੰਘ ਡੋਗਰਾ ਤੈਨੂੰ ਮਾਰਨਾ ਚਾਹੁੰਦਾ ਈ। ਦੂਜੇ ਪਾਸੇ ਧਿਆਨ ਸਿੰਘ ਡੋਗਰੇ ਨੂੰ ਕਿਹਾ ਵੀ ਸ਼ੇਰ ਸਿੰਘ ਤੈਨੂੰ ਮਾਰਨਾ ਚਾਹੁੰਦਾ ਸੀ। ਜਦੋਂ ਦੋਵਾਂ ਵਿੱਚ ਬਹੁਤ ਜ਼ਿਆਦਾ ਬੇਇਤਫਾਕੀ ਪੈਦਾ ਹੋ ਜਾਂਦੀ ਹੈ ਤੇ ਉਦੋਂ ਫਿਰ ਜਿਹੜਾ ਸੀ ਸੰਧਾਵਾਲੀਏ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ। ਕਿਹੜਾ ਕੰਮ? ਉਹ ਕਤਲ ਕਰਨਾ ਚਾਹੁੰਦੇ ਸੀ ਮਹਾਰਾਜਾ ਸ਼ੇਰ ਸਿੰਘ ਨੂੰ, ਉਧਰ ਡੋਗਰਿਆਂ ਨੂੰ। ਤਾਂ ਇਸ ਸਮੇਂ ਦੌਰਾਨ ਇੱਕ ਹੋਰ ਘਟਨਾ ਵਾਪਰਦੀ ਹੈ। ਡੋਗਰਿਆਂ ਦੇ ਵੱਲੋਂ ਮਹਾਰਾਣੀ ਚੰਦ ਕੌਰ ਦਾ ਕਤਲ ਕਰ ਦਿੱਤਾ ਜਾਂਦਾ ਹੈ। ਦਾਸੀਆਂ ਦੇ ਕੋਲੋਂ ਜਿਹੜਾ ਸੀ ਉਹਨੂੰ ਧੱਕੇ ਦੇ ਨਾਲ ਮਰਵਾ ਦਿੱਤਾ ਜਾਂਦਾ ਹੈ। ਤਾਂ ਜਿਸ ਵੇਲੇ ਦੇ ਨਾਲ ਚੰਦ ਕੌਰ ਦਾ ਕਤਲ ਹੁੰਦਾ ਹੈ, ਪੰਜ ਦਾਸੀਆਂ ਜਿਹੜੀਆਂ ਸੀ ਜਿਨ੍ਹਾਂ ਨੇ ਡੋਗਰਿਆਂ ਦੇ ਕਹਿਣ ਦੇ ਉੱਪਰ ਮਾਰਿਆ ਸੀ, ਉਹਨਾਂ ਪੰਜ ਦਾਸੀਆਂ ਨੂੰ ਜਿਹੜਾ ਉਹ ਕਤਲ ਕਰ ਦਿੱਤਾ ਜਾਂਦਾ ਹੈ। ਇਹ ਸਾਰੇ ਦਾ ਇਲਜ਼ਾਮ ਭਾਵੇਂ ਕਿ ਮਹਾਰਾਜਾ ਸ਼ੇਰ ਸਿੰਘ ਦੇ ਮੱਥੇ ਤੇ ਮੜ੍ਹਿਆ ਗਿਆ ਵੀ ਮਹਾਰਾਜਾ ਸ਼ੇਰ ਸਿੰਘ ਨੇ ਚੰਦ ਕੌਰ ਨੂੰ ਮਰਵਾਇਆ, ਲੇਕਿਨ ਨਹੀਂ, ਇਹ ਡੋਗਰਿਆਂ ਨੇ ਮਰਵਾਇਆ ਸੀ। ਇਸ ਸਾਰੀ ਸਾਜ਼ਿਸ਼ ਦਾ ਜਿਹੜਾ ਵਾ ਉਹ ਕਿਸੇ ਵੀ ਪ੍ਰਕਾਰ ਦਾ ਮਹਾਰਾਜਾ ਸ਼ੇਰ ਸਿੰਘ ਨੂੰ ਨਹੀਂ ਸੀ ਪਤਾ, ਲੇਕਿਨ ਫਿਰ ਵੀ ਮੱਥੇ ਮੜ੍ਹ ਦਿੱਤਾ ਗਿਆ ਮਹਾਰਾਜਾ ਸ਼ੇਰ ਸਿੰਘ ਦੇ। ਹੁਣ ਡੋਗਰਿਆਂ ਨੇ ਚੰਦ ਕੌਰ ਨੂੰ ਵੀ ਰਸਤੇ ਚੋਂ ਹਟਾ ਦਿੱਤਾ ਸੀ। ਚੰਦ ਕੌਰ ਇੱਕ ਬਹੁਤ ਸਿਆਣੀ ਔਰਤ ਸੀ। ਤਾਂ ਹੁਣ ਉਸ ਵੇਲੇ ਦੇ ਨਾਲ ਸੰਧਾਵਾਲੀਏ ਜਿਹੜੇ ਸਨ ਉਹਨਾਂ ਨੇ ਕੀ ਕੀਤਾ, ਇੱਕ ਦਿਨ ਜਦੋਂ ਮਹਾਰਾਜਾ ਸ਼ੇਰ ਸਿੰਘ ਜਿਹੜੇ ਆ ਉਹ ਬੈਠੇ ਹੋਏ ਕੁਸ਼ਤੀਆਂ ਵੇਖ ਰਹੇ ਆ, ਤਾਂ ਅਜੀਤ ਸਿੰਘ ਸੰਧਾਵਾਲੀਆ ਆਉਂਦਾ ਏ। ਉਹਨੇ ਆਣ ਕੇ ਇੱਕ ਰਫਲ ਜਿਹੜੀ ਹੈ ਸਾਹਮਣੇ ਕਰਕੇ ਕਿਹਾ, ਮਹਾਰਾਜਾ ਸਾਹਿਬ ਦੱਸੋ ਇਹ ਕਿਵੇਂ ਦੀ ਹੈ? ਤੇ ਜਦੋਂ ਮਹਾਰਾਜਾ ਸ਼ੇਰ ਸਿੰਘ ਰਫਲ ਨੂੰ ਫੜਨ ਲੱਗੇ ਤਾਂ ਅਜੀਤ ਸਿੰਘ ਸੰਧਾਵਾਲੀਏ ਨੇ ਗੋਲੀ ਚਲਾ ਦਿੱਤੀ। ਛਾਤੀ ਦੇ ਵਿੱਚ ਆਣ ਕੇ ਸ਼ੇਰ ਸਿੰਘ ਦੇ ਗੋਲੀ ਲੱਗਦੀ ਹੈ।
ਤੇ ਉਹਦੇ ਮੂੰਹੋਂ ਸ਼ਬਦ ਨਿਕਲਦਾ ਹੈ ਕਿ ਇਹ ਦਗਾ ਹੈ। ਤਾਂ ਉਸ ਵੇਲੇ ਦੇ ਨਾਲ ਲਹਿਣਾ ਸਿੰਘ ਸੰਧਾਵਾਲੀਆ ਵੀ ਆਉਂਦਾ ਹੈ, ਤਾਂ ਉਹਨੇ ਤਲਵਾਰ ਮਾਰ ਕੇ ਜਿਹੜਾ ਸੀ ਮਹਾਰਾਜਾ ਸ਼ੇਰ ਸਿੰਘ ਦਾ ਸਿਰ ਵੱਢ ਲਿਆ। ਮਹਾਰਾਜਾ ਸ਼ੇਰ ਸਿੰਘ ਦਾ ਸਿਰ ਲੈ ਕੇ ਘੋੜੇ ਤੇ ਸਵਾਰ ਹੋ ਕੇ ਜਦੋਂ ਹੀ ਉਹ ਰਾਜ ਮਹਿਲ ਵਾਲੇ ਪਾਸੇ ਨੂੰ ਆਉਂਦੇ ਆ ਤੇ ਅਗਲੇ ਬੰਨੇ ਸ਼ੇਰ ਸਿੰਘ ਦਾ ਅੱਠ ਕੁ ਸਾਲ ਦਾ ਪੁੱਤਰ ਪ੍ਰਤਾਪ ਸਿੰਘ ਖੇਡਦਾ ਪਿਆ ਸੀ। ਕੰਵਰ ਪ੍ਰਤਾਪ ਸਿੰਘ ਨੇ ਦੇਖਿਆ ਵੀ ਪਿਓ ਦਾ ਸਿਰ ਆ ਰਿਹਾ ਹੈ, ਤਾਂ ਉਹ ਜਾ ਕੇ ਲਹਿਣਾ ਸਿੰਘ ਸੰਧਾਵਾਲੀਆ ਦੇ ਪੈਰਾਂ ਵਿੱਚ ਡਿੱਗ ਕੇ ਕਹਿੰਦਾ ਹੈ ਕਿ ਚਾਚਾ, ਮੈਨੂੰ ਮਾਫ ਕਰ ਦੇ, ਮੇਰਾ ਕੋਈ ਕਸੂਰ ਨਹੀਂ, ਜਿਵੇਂ ਕਹੇਂਗਾ ਮੈਂ ਉਵੇਂ ਤੇਰੇ ਨਾਲ ਸਹਿਮਤ ਹਾਂ। ਪਰ ਸੰਧਾਵਾਲੀਏ ਸਰਦਾਰਾਂ ਨੇ ਉਸ ਬੱਚੇ ਨੂੰ ਵੀ ਨਾ ਬਖਸ਼ਿਆ। ਅੱਠ ਸਾਲ ਦੇ ਕੰਵਰ ਪ੍ਰਤਾਪ ਸਿੰਘ ਦਾ ਸਿਰ ਜਿਹੜਾ ਉਹ ਵੀ ਵੱਢ ਲਿਆ ਜਾਂਦਾ ਹੈ। ਇੱਕੋ ਦਿਨ ਵਿੱਚ ਪਿਤਾ ਤੇ ਪੁੱਤਰ ਦਾ ਕਤਲ ਹੁੰਦਾ ਹੈ। ਇਸੇ ਤਰ੍ਹਾਂ ਦੇ ਨਾਲ ਹੀ ਜਿਵੇਂ ਪਹਿਲਾਂ ਆਪਾਂ ਵਿਚਾਰਿਆ ਹੈ ਕਿ ਇੱਕ ਦਿਨ ਪਹਿਲਾਂ ਖੜਕ ਸਿੰਘ, ਇੱਕ ਦਿਨ ਬਾਅਦ ਵਿੱਚ ਜਿਹੜਾ ਹੈ ਉਹ ਨੌਨਿਹਾਲ ਸਿੰਘ ਦਾ ਕਤਲ, ਇਸੇ ਤਰ੍ਹਾਂ ਦੇ ਨਾਲ ਇੱਕੋ ਦਿਨ ਵਿੱਚ ਸ਼ੇਰ ਸਿੰਘ ਤੇ ਨਾਲ ਹੀ ਜਿਹੜਾ ਉਹਦੇ ਪੁੱਤਰ ਕੰਵਰ ਪ੍ਰਤਾਪ ਸਿੰਘ ਦਾ ਕਤਲ ਹੁੰਦਾ ਹੈ। ਹੁਣ ਜਿਸ ਵੇਲੇ ਦੇ ਨਾਲ ਦੋਨੋਂ ਸੰਧਾਵਾਲੀਆ ਸਰਦਾਰ ਰਾਜ ਮਹਿਲ ਵਿੱਚ ਦਾਖਲ ਹੁੰਦੇ ਐ ਤੇ ਕੁਦਰਤੀ ਤੌਰ ਦੇ ਉੱਪਰ ਅੱਗੋਂ ਟੱਕਰ ਜਾਂਦਾ ਏ ਧਿਆਨ ਸਿੰਘ ਡੋਗਰਾ। ਹੁਣ ਧਿਆਨ ਸਿੰਘ ਡੋਗਰਾ ਹੀ ਤੇ ਸਾਰਿਆਂ ਦੀ ਅੱਖਾਂ ਵਿੱਚ ਰੜਕਦਾ ਸੀ। ਅੱਜ ਤੱਕ ਦੀਆਂ ਸਾਰੀਆਂ ਸਾਜ਼ਿਸ਼ਾਂ ਜਿਹੜੀਆਂ ਉਹ ਧਿਆਨ ਸਿੰਘ ਡੋਗਰੇ ਨੇ ਤੇ ਘੜੀਆਂ ਸੀ। ਗਿਆਨੀ ਗੁਰਮੁਖ ਸਿੰਘ ਵੀ ਕਹਿੰਦੇ ਖੜੇ ਸਨ, ਉਹਨਾਂ ਨੇ ਕਿਹਾ ਵੀ ਫੜ ਲਓ ਹੁਣ ਇਹਨੂੰ ਨਾ ਛੱਡਿਓ। ਫਿਰ ਉਸ ਵੇਲੇ ਦੇ ਨਾਲ ਧਿਆਨ ਸਿੰਘ ਡੋਗਰੇ ਨੂੰ ਕਤਲ ਕੀਤਾ ਜਾਂਦਾ ਹੈ, ਉਹਨੂੰ ਮਾਰਿਆ ਜਾਂਦਾ ਹੈ। ਮਾਰਨ ਤੋਂ ਬਾਅਦ ਹੁਣ ਗਿਆਨੀ ਗੁਰਮੁਖ ਸਿੰਘ ਹੋਣਾਂ ਨੇ ਕਿਹਾ, ਸੰਧਾਵਾਲੀਓ, ਕੀਤਾ ਤੇ ਤੁਸੀਂ ਬਹੁਤ ਗਲਤ, ਤੁਹਾਨੂੰ ਪੰਜਾਬ ਦੇ ਮਹਾਰਾਜਾ ਸ਼ੇਰ ਸਿੰਘ ਦਾ ਕਤਲ ਨਹੀਂ ਸੀ ਕਰਨਾ ਚਾਹੀਦਾ, ਪਰ ਜੇ ਹੁਣ ਤੁਸੀਂ ਕਰ ਹੀ ਦਿੱਤਾ ਹੈ ਤੇ ਜਾਓ ਹੁਣ ਜਾ ਕੇ ਫੌਜ ਦੇ ਵਿੱਚ ਫੌਜ ਦੇ ਨਾਲ ਸਹਿਮਤੀ ਪ੍ਰਗਟ ਕਰੋ, ਜਿਹੜੇ ਪੰਚ ਹੈ ਉਹਨਾਂ ਪੰਚਾਂ ਦੇ ਨਾਲ ਜਿਹੜਾ ਸਮਝੌਤਾ ਕਰ ਲਓ ਤੇ ਤੁਸੀਂ ਜਿਹੜਾ ਵਾ ਅਗਲਾ ਪੰਜਾਬ ਦਾ ਬਾਦਸ਼ਾਹ ਜਿਹੜਾ ਉਹਨੂੰ ਐਲਾਨ ਦਿਓ। ਤਾਂ ਲੇਕਿਨ ਹੰਕਾਰੇ ਹੋਏ ਜਿਹੜੇ ਸੰਧਾਵਾਲੀਏ ਸਨ ਉਹ ਕਹਿੰਦੇ ਅਸੀਂ ਫੌਜ ਦੀ ਕੀ ਪਰਵਾਹ ਕਰਦੇ ਹਾਂ, ਅਸੀਂ ਤਾਂ ਆਪਣੀ ਹਿੱਕ ਦੀ ਜ਼ੋਰ ਨਾਲ ਮਾਰਿਆ ਹੈ। ਤਾਂ ਫਿਰ ਉਹਨਾਂ ਨੇ ਕੀ ਕੀਤਾ, ਪੰਜ ਸਾਲ ਦੇ ਬੱਚੇ ਦਲੀਪ ਸਿੰਘ ਨੂੰ ਅਗਲਾ ਬਾਦਸ਼ਾਹ ਜਿਹੜਾ ਉਹ ਐਲਾਨ ਦਿੱਤਾ। ਜਦੋਂ ਦਲੀਪ ਸਿੰਘ ਜਿਹੜਾ ਸੀ ਉਹਨੂੰ ਸਿੰਘਾਸਨ ਤੇ ਬਿਠਾਇਆ ਗਿਆ ਤਾਂ ਧਿਆਨ ਸਿੰਘ ਡੋਗਰੇ ਦੇ ਖੂਨ ਦੇ ਨਾਲ ਉਹਨੂੰ ਤਿਲਕ ਲਾਇਆ ਗਿਆ ਤੇ ਅਗਲਾ ਬਾਦਸ਼ਾਹ ਐਲਾਨ ਦਿੱਤਾ ਗਿਆ। ਇਹ ਸੀ ਸ਼ੇਰੇ ਪੰਜਾਬ maharaja Ranjit Singh ਦਾ ਸਭ ਤੋਂ ਛੋਟਾ ਸੁਪੁੱਤਰ ਦਲੀਪ ਸਿੰਘ। ਸ਼ੇਰੇ ਪੰਜਾਬ ਦਾ ਵਿਆਹ ਜਿਹੜਾ ਹੈ ਮਹਾਰਾਣੀ ਜਿੰਦ ਕੌਰ ਨਾਲ ਹੋਇਆ ਤੇ ਜਿੰਦ ਕੌਰ ਦੇ ਘਰ ਦਲੀਪ ਸਿੰਘ ਦਾ ਜਨਮ ਹੋਇਆ ਸੀ। ਇਹ ਉਹ ਮਹਾਰਾਣੀ ਸੀ ਜਿਹਨੇ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਸੁੱਖ ਭੋਗੇ, ਲੇਕਿਨ ਉਸ ਤੋਂ ਬਾਅਦ ਬਹੁਤ ਜ਼ਿਆਦਾ ਦੁੱਖ ਜਿਹੜੇ ਸਨ ਮਹਾਰਾਣੀ ਜਿੰਦ ਕੌਰ ਨੇ ਆਪਣੇ ਤਨ ਤੇ ਹੰਢਾਏ ਸੀ। ਉਹਦੇ ਪੁੱਤਰ ਦਲੀਪ ਸਿੰਘ ਨੂੰ ਹੁਣ ਪੰਜਾਬ ਦਾ ਬਾਦਸ਼ਾਹ ਜਿਹੜਾ ਉਹ ਬਣਾ ਦਿੱਤਾ ਗਿਆ ਸੀ। ਲੇਕਿਨ ਦੂਜੇ ਪਾਸੇ ਉਹੀ ਕੁਝ ਹੋਇਆ ਜਿਸ ਗੱਲ ਦਾ ਖਦਸ਼ਾ ਸੀ, ਜੋ ਗਿਆਨੀ ਗੁਰਮੁਖ ਸਿੰਘ ਹੁਣਾਂ ਨੇ ਕਿਹਾ ਸੀ ਕਿ ਪੰਚਾਂ ਦੇ ਨਾਲ ਜਾ ਕੇ, ਫੌਜ ਨਾਲ ਜਾ ਕੇ ਤੁਸੀਂ ਸਮਝੌਤਾ ਕਰੋ, ਫੌਜ ਨਾਲ ਗੱਲ ਕਰੋ। ਤਾਂ ਦੂਜੇ ਪਾਸੇ ਧਿਆਨ ਸਿੰਘ ਡੋਗਰੇ ਦਾ ਪੁੱਤਰ ਹੀਰਾ ਸਿੰਘ, ਜਿਹੜਾ ਸ਼ੇਰੇ ਪੰਜਾਬ maharaja Ranjit Singh ਦੇ ਬਹੁਤ ਨਜ਼ਦੀਕ ਸੀ ਔਰ ਸ਼ੇਰੇ ਪੰਜਾਬ ਰਣਜੀਤ ਸਿੰਘ ਜਿਹੜਾ ਸੀ ਆਪਣੇ ਪੁੱਤਰਾਂ ਤੋਂ ਵੱਧ ਧਿਆਨ ਸਿੰਘ ਡੋਗਰੇ ਦੇ ਪੁੱਤਰ ਜਿਹੜਾ ਹੀਰਾ ਸਿੰਘ ਨੂੰ ਪਿਆਰ ਕਰਦੇ ਸੀ। ਤਾਂ ਉਸ ਵੇਲੇ ਦੇ ਨਾਲ ਹੀਰਾ ਸਿੰਘ ਜਿਹੜਾ ਸੀ ਉਹ ਪੰਚਾਂ ਦੇ ਕੋਲ ਜਾਂਦਾ, ਫੌਜ ਕੋਲ ਜਾਂਦਾ। ਉਹਨੇ ਜਾ ਕੇ ਕਿਹਾ ਫੌਜੀ ਜਿਹੜੇ ਜਰਨੈਲ ਸੀ ਕਿ ਦੇਖੋ ਕਿਵੇਂ ਸੰਧਾਵਾਲੀਆਂ ਨੇ ਪੰਜਾਬ ਦੇ ਮਹਾਰਾਜਾ ਸ਼ੇਰ ਸਿੰਘ ਦਾ ਕਤਲ ਕਰਤਾ। ਉਹ ਵੇਖੋ ਟਿੱਕਾ ਪ੍ਰਤਾਪ ਸਿੰਘ ਵੀ ਨਹੀਂ ਬਖਸ਼ਿਆ, ਉਹਨਾਂ ਇੱਕ ਬੱਚੇ ਦਾ ਵੀ ਕਤਲ ਕਰਤਾ, ਮੇਰੇ ਪਿਓ ਨੂੰ ਵੀ ਮਾਰ ਦਿੱਤਾ, ਤਾਂ ਹੁਣ ਤੁਸੀਂ ਫਿਰ ਬਦਲਾ ਨਹੀਂ ਲਓਗੇ? ਜਦੋਂ ਫੌਜ ਨੂੰ ਭੜਕਾਇਆ ਗਿਆ ਤਾਂ ਫੌਜ ਨੇ ਫਿਰ ਉਸੇ ਵੇਲੇ ਦੇ ਨਾਲ ਜਿਹੜਾ ਸੀ ਉਹ ਹਮਲਾ ਕਰਤਾ ਕਿ ਅਸੀਂ ਸੰਧਾਵਾਲੀਏ ਜਿਹੜੇ ਉਹ ਨਹੀਂ ਛੱਡਣੇ। ਜੇ ਇਹੀ ਕੰਮ ਪਹਿਲਾਂ ਸੰਧਾਵਾਲੀਏ ਕਰ ਲੈਂਦੇ ਤਾਂ ਫਿਰ ਇਹ ਸਾਰਾ ਕੁਝ ਨਹੀਂ ਸੀ ਹੋਣਾ। ਉਹ ਜਾ ਕੇ ਕਹਿ ਦਿੰਦੇ ਵੀ ਜੋ ਕੁਝ ਹੋਣਾ ਸੀ ਹੋ ਗਿਆ, ਹੁਣ ਅਸੀਂ ਅਗਲਾ ਜਿਹੜਾ ਵਾ ਉਹ ਬਾਦਸ਼ਾਹ ਜਿਹੜਾ ਐਲਾਨੀਏ ਤੇ ਰਾਜ ਨੂੰ ਚਲਾਈਏ। ਪਰ ਸੰਧਾਵਾਲੀਏ ਹੰਕਾਰ ਵਿੱਚ ਆ ਗਏ ਸੀ। ਤਾਂ ਉਸ ਵੇਲੇ ਦੇ ਨਾਲ ਫਿਰ ਜਿਹੜੇ ਫੌਜ ਸੀ, ਫੌਜੀ ਜਰਨੈਲ ਸੀ, ਉਹਨਾਂ ਨੇ ਜਦੋਂ ਰਾਜ ਮਹੱਲ ਦੇ ਉੱਪਰ ਹਮਲਾ ਕੀਤਾ, ਫਿਰ ਉਸ ਵੇਲੇ ਦੇ ਨਾਲ ਸੰਧਾਵਾਲੀਆਂ ਨੇ ਜਿਹੜਾ ਸੀ ਪੰਜ ਸਾਲ ਦੇ ਦਲੀਪ ਸਿੰਘ ਨੂੰ ਜਿਹੜਾ ਆਪਣੀ ਗੋਦ ਵਿੱਚ ਚੁੱਕਿਆ ਵੀ ਸ਼ਾਇਦ ਦਲੀਪ ਸਿੰਘ ਕਰਕੇ ਅਸੀਂ ਬਚ ਜਾਂਗੇ। ਹਾਥੀ ਦੇ ਉੱਪਰ ਬੈਠ ਕੇ ਜਦੋਂ ਫੌਜ ਵਿੱਚ ਗਏ ਤਾਂ ਫੌਜ ਨੇ ਮਹਾਰਾਜਾ ਦਲੀਪ ਸਿੰਘ ਨੂੰ ਉਹਦੇ ਹੱਥ ਵਿੱਚੋਂ ਖੋਹ ਲਿਆ ਤੇ ਖੋਹ ਕੇ ਦੋਨੋਂ ਸੰਧਾਵਾਲੀਏ ਜਿਹੜੇ ਸਨ ਉਹਨਾਂ ਨੂੰ ਕਤਲ ਕਰ ਦਿੱਤਾ ਗਿਆ। ਲਹਿਣਾ ਸਿੰਘ ਤੇ ਅਜੀਤ ਸਿੰਘ ਕਤਲ ਹੋ ਜਾਂਦੇ ਆ। ਫਿਰ ਬਾਦਸ਼ਾਹ ਤੇ ਬਣ ਗਿਆ ਸੀ ਮਹਾਰਾਜਾ ਦਲੀਪ ਸਿੰਘ, ਛੋਟੀ ਉਮਰ ਦਾ ਬਾਲਕ। ਲੇਕਿਨ ਹੁਣ ਵਜ਼ੀਰ ਕੌਣ ਬਣੇ? ਵਜ਼ੀਰ ਫਿਰ ਬਣਿਆ ਧਿਆਨ ਸਿੰਘ ਡੋਗਰੇ ਦਾ ਪੁੱਤਰ ਹੀਰਾ ਸਿੰਘ ਡੋਗਰਾ। ਇੱਕ ਪਾਸੇ ਦਲੀਪ ਸਿੰਘ ਜਿਹੜਾ ਵਾ ਉਹ ਬਾਲਗ ਸੀ, ਤਾਂ ਸਾਰੀ ਤਾਕਤ ਜਿਹੜੀ ਆ ਉਹ ਹੀਰਾ ਸਿੰਘ ਡੋਗਰੇ ਦੇ ਹੱਥ ਵਿੱਚ ਸੀ। ਤਾਂ ਫਿਰ ਹੀਰਾ ਸਿੰਘ ਡੋਗਰਾ ਜਿਹੜਾ ਸੀ ਉਹ ਹੁਣ ਗਿਣ ਗਿਣ ਕੇ ਬਦਲੇ ਲੈਣੇ ਚਾਹੁੰਦਾ ਸੀ। ਉਹ ਸ਼ੇਰੇ ਪੰਜਾਬ ਦੇ ਸਾਰੇ ਜਿਹੜੇ ਪਰਿਵਾਰ ਦੇ ਜੀ ਹੈ ਉਹਨਾਂ ਨੂੰ ਖਤਮ ਕਰਨਾ ਚਾਹੁੰਦਾ ਸੀ। ਉਹਨੇ ਜਿਹੜਾ ਸੀ ਇਸੇ ਤਰ੍ਹਾਂ ਦੇ ਨਾਲ ਕਸ਼ਮੀਰਾ ਸਿੰਘ ਤੇ ਪਸ਼ੌਰਾ ਸਿੰਘ ਨੂੰ ਮਾਰਨ ਵਾਸਤੇ ਫੌਜ ਜਿਹੜੀ ਸੀ ਉਹ ਭੇਜੀ ਸਿਆਲਕੋਟ ਦੇ ਕਿਲ੍ਹੇ ਦੇ ਵਿੱਚ। ਤਾਂ ਉਹ ਦੋਨੋਂ ਜਾਣੇ ਜਿਹੜੇ ਆ ਉੱਥੋਂ ਰਾਤ ਭੱਜ ਕੇ ਤਾਂ ਨੌਰੰਗਾਬਾਦ ਬਾਬਾ ਵੀਰ ਸਿੰਘ ਨੌਰੰਗਾਬਾਦ ਵਾਲਿਆਂ ਕੋਲ ਆ ਜਾਂਦੇ ਆ। ਹੋਰ ਵੀ ਜਿਹੜੇ ਉਸ ਵੇਲੇ ਦੇ ਸਿੱਖ ਜਰਨੈਲ ਸਨ ਜਿਹੜੇ ਡੋਗਰਿਆਂ ਦੇ ਸਤਾਏ ਹੋਏ ਸੀ, ਉਹ ਵੀ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲਿਆਂ ਦੇ ਡੇਰੇ ਦੇ ਵਿੱਚ ਸ਼ਰਨ ਲੈ ਕੇ ਬੈਠੇ ਹੋਏ ਸੀ। ਜਿਵੇਂ ਅਤਰ ਸਿੰਘ ਸੰਧਾਵਾਲੀਆ ਸੀ, ਇਸੇ ਤਰ੍ਹਾਂ ਦੇ ਨਾਲ ਹਰੀ ਸਿੰਘ ਨਲੂਏ ਦਾ ਪੁੱਤਰ ਸੀ ਜਵਾਹਰ ਸਿੰਘ। ਇਹ ਸਾਰੇ ਜਿਹੜੇ ਸਨ ਬਾਬਾ ਵੀਰ ਸਿੰਘ ਦੇ ਡੇਰੇ ਦੇ ਉੱਪਰ ਬੈਠੇ ਹੋਏ ਸੀ। ਤਾਂ ਫਿਰ ਹੋਇਆ ਕੀ, ਹੁਣ ਹੀਰਾ ਸਿੰਘ ਡੋਗਰੇ ਨੇ ਜਿਹੜਾ ਸੀ ਆਪਣੇ ਜਿਹੜੇ ਖਾਸਮ ਖਾਸ ਲੋਕ ਸਨ ਉਹਨਾਂ ਨੂੰ ਫੌਜ ਦੇ ਕੇ ਭੇਜਿਆ ਕਿ ਬਾਬਾ ਵੀਰ ਸਿੰਘ ਨੌਰੰਗਾਬਾਦ ਵਾਲਿਆਂ ਦੇ ਡੇਰੇ ਤੇ ਹਮਲਾ ਕਰ ਦਿਓ। ਜਦੋਂ ਹੁਣ ਹਮਲਾ ਕੀਤਾ ਗਿਆ, ਭਾਵੇਂ ਸਿੱਖ ਫੌਜ ਨਹੀਂ ਸੀ ਚਾਹੁੰਦੀ, ਪਰ ਜਿਹੜੇ ਉਹਦੇ ਆਪਣੇ ਖਾਸਮ ਖਾਸ ਜਰਨੈਲ ਸੀ ਉਹਨਾਂ ਨੂੰ ਲਾਲਚ ਦੇ ਕੇ ਹਮਲਾ ਕਰਵਾਇਆ ਗਿਆ। ਇਸ ਹਮਲੇ ਦੇ ਵਿੱਚ ਬਾਬਾ ਵੀਰ ਸਿੰਘ ਜਿਹੜੇ ਸਨ ਉਹ ਵੀ ਅਕਾਲ ਚਲਾਣਾ ਕਰ ਜਾਂਦੇ, ਸ਼ਹੀਦ ਹੋ ਜਾਂਦੇ ਆ। ਤਾਂ maharaja Ranjit Singh ਦੇ ਪੁੱਤਰ ਜਿਹੜੇ ਸਨ ਉਹ ਵੀ ਮਾਰੇ ਜਾਂਦੇ ਆ। ਇਸੇ ਤਰ੍ਹਾਂ ਦੇ ਨਾਲ ਜਿਹੜਾ ਸੀ ਉਹ ਹੋਰ ਜਿਹੜੇ ਸਿੱਖ ਜਰਨੈਲ ਉਹ ਵੀ ਮਾਰੇ ਜਾਂਦੇ ਆ। ਹੁਣ ਜਿਸ ਵੇਲੇ ਦੇ ਨਾਲ ਇਹ ਸਾਰੀ ਫੌਜ ਵਾਪਸ ਆਉਂਦੀ ਹੈ ਤਾਂ ਫੌਜ ਨੂੰ ਗੁੱਸਾ ਵੀ ਬਹੁਤ ਸੀ ਕਿ ਅਸੀਂ ਇੱਕ ਧਾਰਮਿਕ ਸ਼ਖਸੀਅਤ ਜਿਹੜੀ ਉਹਨੂੰ ਕਤਲ ਕਰਤਾ, ਪਰ ਕਿਉਂ ਕੀਤਾ ਹੈ? ਹੀਰਾ ਸਿੰਘ ਦੇ ਕਹਿਣ ਤੇ ਕੀਤਾ ਹੈ। ਦੂਜੇ ਪਾਸੇ ਹੀਰਾ ਸਿੰਘ ਨੇ ਵੇਖਿਆ ਵੀ ਹੁਣ ਮੇਰੀ ਸ਼ਾਮਤ ਆ ਗਈ ਹੈ। ਉਹ ਕੁਝ ਖਜ਼ਾਨਾ ਲੈ ਕੇ ਨਾਲ ਪੰਡਤ ਜੱਲੇ ਨੂੰ ਲੈ ਕੇ ਜੰਮੂ ਵਾਲੇ ਪਾਸੇ ਨੂੰ ਜਿਹੜਾ ਉਹ ਦੌੜਨ ਲੱਗਦਾ ਹੈ। ਸਿੱਖ ਫੌਜਾਂ ਹਮਲਾ ਕਰ ਦਿੰਦੀਆਂ, ਤਾਂ ਫਿਰ ਉਸ ਵੇਲੇ ਦੇ ਨਾਲ ਹੀਰਾ ਸਿੰਘ ਡੋਗਰਾ ਜਿਹੜਾ ਉਹਨੂੰ ਵੀ ਮਾਰਿਆ ਜਾਂਦਾ ਹੈ, ਪੰਡਤ ਜੱਲੇ ਨੂੰ ਵੀ ਮਾਰ ਦਿੱਤਾ ਜਾਂਦਾ ਹੈ। ਤਾਂ ਸਾਰੀ ਤਾਕਤ ਆਉਂਦੀ ਹੈ ਮਹਾਰਾਣੀ ਜਿੰਦ ਕੌਰ ਦੇ ਹੱਥ ਵਿੱਚ। ਮਹਾਰਾਣੀ ਜਿੰਦ ਕੌਰ ਜਿਹੜੇ ਸਨ, ਫਿਰ ਉਹਨਾਂ ਵਜ਼ੀਰ ਬਣਾਇਆ ਆਪਣੇ ਭਰਾ ਜਵਾਹਰ ਸਿੰਘ ਨੂੰ। ਜਵਾਹਰ ਸਿੰਘ ਨੇ ਜਿਹੜਾ ਸੀ ਥੋੜੇ ਸਮੇਂ ਵਾਸਤੇ ਵਧੀਆ ਰਾਜ ਪ੍ਰਬੰਧ ਜਿਹੜਾ ਸਾਂਭਿਆ, ਲੇਕਿਨ ਇਸ ਸਮੇਂ ਦੌਰਾਨ ਸ਼ੇਰੇ ਪੰਜਾਬ maharaja Ranjit Singh ਦੇ ਇੱਕ ਪੁੱਤਰ ਦਾ ਕਤਲ ਕੀਤਾ ਜਾਂਦਾ ਹੈ ਤੇ ਕਤਲ ਤੋਂ ਬਾਅਦ ਦੀਵੇ ਜਗਾਏ ਜਾਂਦੇ ਆ। ਹਾਲਾਂਕਿ ਕਿਹਾ ਗਿਆ ਇਹ ਕਤਲ ਜਿਹੜਾ ਹੈ ਜਵਾਹਰ ਸਿੰਘ ਨੇ ਕਰਾਇਆ, ਲੇਕਿਨ ਇਤਿਹਾਸਕਾਰਾਂ ਦਾ ਮੰਨਣਾ ਹੈ ਵੀ ਇਹ ਕਤਲ ਜਵਾਹਰ ਸਿੰਘ ਨੇ ਨਹੀਂ ਕਰਾਇਆ, ਝੂਠਾ ਇਲਜ਼ਾਮ ਜਿਹੜਾ ਉਹਦੇ ਮੱਥੇ ਦੇ ਉੱਪਰ ਲਾਇਆ ਗਿਆ, ਕਤਲ ਅਸਲ ਵਿੱਚ ਡੋਗਰਿਆਂ ਨੇ ਕਰਵਾਇਆ ਸੀ। ਤਾਂ ਫਿਰ ਉਹ ਜਦੋਂ ਇਲਜ਼ਾਮ ਲੱਗਦਾ ਹੈ ਤਾਂ ਸਿੱਖ ਫੌਜਾਂ ਭੜਕ ਜਾਂਦੀਆਂ, ਉਹਨਾਂ ਨੇ ਵੀ ਜਵਾਹਰ ਸਿੰਘ ਨੂੰ ਜਿਹੜਾ ਉਹ ਕਤਲ ਕਰਤਾ ਸੀ। ਹੁਣ ਕੋਈ ਵੀ ਜਿਹੜਾ ਵਾ ਉਹ ਲਾਹੌਰ ਦਰਬਾਰ ਦਾ ਵਜ਼ੀਰ ਬਣਨ ਵਾਸਤੇ ਤਿਆਰ ਨਹੀਂ ਸੀ, ਕਿਉਂਕਿ ਇੰਨਾ ਕਤਲੇਆਮ ਮਚਿਆ ਹੋਵੇ, ਜਿੱਥੇ ਇੱਕੋ ਦਿਨ ਵਿੱਚ ਪੰਜਾਬ ਦਾ ਬਾਦਸ਼ਾਹ ਮਾਰ ਦਿੱਤਾ ਗਿਆ ਹੋਵੇ, ਉਹਦੇ ਪੁੱਤਰ ਮਾਰ ਦਿੱਤੇ ਗਏ ਹੋਣ, ਵਜ਼ੀਰ ਮਾਰ ਦਿੱਤੇ ਗਏ ਹੋਣ, ਤਾਂ ਇਸ ਕਤਲੇਆਮ ਦੇ ਵਿੱਚ ਵਜ਼ੀਰ ਕੌਣ ਬਣੇ? ਤਾਂ ਫਿਰ ਕਿਵੇਂ ਫਿਰ ਸਾਰੀ ਕਮਾਂਡ ਜਿਹੜੀ ਉਹ ਡੋਗਰਿਆਂ ਕੋਲ ਆਉਂਦੀ ਹੈ ਤੇ ਰਹਿੰਦਾ ਖੂੰਹਦਾ ਜਿਹੜਾ ਬਚਿਆ ਰਾਜ ਸੀ ਉਹ ਫਿਰ ਕਿਵੇਂ ਸਾਰੇ ਦਾ ਸਾਰਾ ਉੱਜੜ ਜਾਂਦਾ ਹੈ, ਇਹ ਆਪਾਂ ਅਗਲੇਰੀ ਵੀਡੀਓ ਦੇ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਇਹ ਦੁਖਾਂਤ ਹੈ ਸਿੱਖ ਰਾਜ ਦਾ, ਜਿਹੜਾ ਸਿੱਖਾਂ ਨੇ ਤੇਗਾਂ ਦੀ ਧਾਰ ਦੇ ਨਾਲ ਜਿਹੜਾ ਸੀ ਬਣਾਇਆ ਸੀ ਇੱਕ ਲੱਖ ਪੰਤਾਲੀ ਹਜ਼ਾਰ ਮਰਬਾ ਮੀਲ ਰਾਜ ਭਾਗ, ਉਹ ਕਿਵੇਂ ਖਿੰਡ ਜਾਂਦਾ ਏ ਤੇ ਕਿਵੇਂ ਫਿਰ ਜਿਹੜਾ ਵਾ ਉਹਦਾ ਇਹ ਹਾਲ ਹੁੰਦਾ ਏ ਤੇ ਫਿਰ ਕਿਵੇਂ ਅੰਗਰੇਜ਼ ਆਣ ਕੇ ਕਬਜ਼ਾ ਕਰ ਲੈਂਦੇ ਆ, ਇਹ ਆਪਾਂ ਅੱਗੇ ਵਿਚਾਰਨ ਦਾ ਯਤਨ ਕਰਾਂਗੇ। ਜੇ ਤੁਹਾਨੂੰ ਇਹ ਇਤਿਹਾਸ ਦੀ ਲੜੀ ਚੰਗੀ ਲੱਗੀ ਹੈ, ਤੁਸੀਂ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸਾਂਝਾ ਵੀ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।